ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਆਪਾਂ ਹੁਣ ਅੱਜ ਖਾਣ ਲੱਗੇ ਸੀ, ਮੂਡ ਸੀਗਾ ਚਟਪਟਾ। ਚਟਪਟਾ ਮੀਨਸ ਆਹ ਆਪਣੀਆਂ ਟਿੱਕੀਆਂ, ਇਹ ਹੋਮਮੇਡ ਹੀ ਨੇ, ਠੀਕ ਹੈ ਜੀ। ਕਰੰਚੀ ਕਰਕੇ ਪਿਆਜ਼ ਪਾ ਲਿਆ ਤੇ ਹੁਣ ਇਹਦੇ ਉੱਤੇ ਆਪਾਂ ਦਹੀਂ ਪਾ ਲਾਂਗੇ ਫੈਂਟਿਆ ਹੋਇਆ, ਥੋੜ੍ਹੀ ਜਿਹੀ ਸ਼ੂਗਰ ਤੇ ਨਮਕ ਐਡ ਕਰਕੇ, ਤੇ ਨਾਲ ਇਹਦੇ ਜਾਊਗੀ ਹਰੀ ਚਟਨੀ ਪੁਦੀਨੇ ਤੇ ਧਨੀਏ ਵਾਲੀ, ਠੀਕ ਹੈ ਜੀ। ਨਾਲ ਜਾਊਗੀ ਇਮਲੀ ਵਾਲੀ ਚਟਨੀ। ਲਓ ਜੀ, ਫਰੂਟਸ ਨਹੀਂ ਮੈਂ ਪਾਉਣੇ ਕਿਉਂਕਿ ਫਰੂਟਸ ਵੈਸੇ ਬਹੁਤ ਖਾਂਦੇ ਰਹੇ ਹਾਂ। ਇੱਧਰ ਗੋਲਗੱਪੇ, ਚਾਟ ਤੇ ਪਿਆਜ਼, ਚਨੇ ਤੇ ਨਾਲ ਪਾਣੀ ਢੇਰ ਸਾਰਾ। ਲਾਵਾਂਗੇ ਚਟਕਾਰੇ, ਖਾਵਾਂਗੇ। ਇੱਕ ਦਿਨ ਤਾਂ ਚੀਟ ਮੀਲ ਤਾਂ ਹੋਣਾ ਚਾਹੀਦਾ ਹੈ ਕਿ ਨਹੀਂ? ਚਲੋ, ਬਾਕੀ ਤੁਹਾਨੂੰ ਫਿਰ ਨਾਲ ਦੀ ਨਾਲ ਦਿਖਾਉਂਦੇ ਆ। ਫਿਰ ਇਹ ਜਦ ਤੱਕ ਖਾ ਲਈਏ, ਠੰਡੇ ਵੀ ਨਾ ਹੋ ਜਾਣ। ਲਓ ਜੀ, ਇੱਧਰ ਤਾਂ ਹੁਣ ਟਰੇ ਰੈਡੀ ਹੋ ਗਈ, ਇਹ ਚੱਲੀ ਗਿਆ ਉੱਧਰ। ਇੱਕ ਚਮਚ ਰਹਿ ਗਿਆ ਇਹਦੇ 'ਚ ਰੱਖਣ ਵਾਲਾ। ਲਓ ਜੀ, ਇਹ ਖਾਣ ਲਈ ਤਿਆਰ ਆ। ਹੁਣ ਇਹ ਦੇ ਆਈਏ ਆਪਾਂ ਬੱਚਿਆਂ ਨੂੰ। ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਗੋਲਗੱਪੇ ਕਿਵੇਂ ਖਾਂਦੀ ਹਾਂ। ਸਭ ਨੂੰ ਪਹਿਲਾਂ ਇਹਦੇ ਵਿੱਚ ਮੈਂ ਪਾਉਂਗੀ ਇਮਲੀ ਵਾਲੀ ਚਟਣੀ ਥੋੜ੍ਹੀ ਥੋੜ੍ਹੀ, ਇੰਨੀ ਇੰਨੀ ਕੁ। ਫਿਰ ਇਹਦਾ ਟੇਸਟ ਦੇਖਿਓ ਤੁਸੀਂ ਜਿਹੜਾ ਬਣਨਾ, ਕਿਉਂਕਿ ਚਟਨੀ ਇਹ ਮੈਂ ਬਣਾ ਕੇ ਇਮਲੀ ਵਾਲੀ ਘਰ ਰੱਖ ਲੈਂਦੀ ਹਾਂ। ਤੇ ਇਹਦੇ ਵਿੱਚ ਆਪਾਂ ਹੁਣ ਨਾਲ ਫਿਲਿੰਗ ਕਰ ਲਾਂਗੇ ਆਪਣੀ, ਆਲੂ, ਚਨੇ, ਪਿਆਜ਼, ਚਾਟ ਮਸਾਲਾ, ਨਿੰਬੂ ਪਾ ਕੇ ਫਿਰ ਇਹਨਾਂ ਨੂੰ ਪਾਣੀ ਭਰ ਕੇ ਕਰਾਂਗੇ ਇੰਜੋਏ। ਪੈ ਜਾ ਭਰਾਵਾ ਤੂੰ ਵੀ। ਲਓ ਜੀ, ਇਹਨਾਂ ਨੂੰ ਇੱਦਾਂ ਭਰ ਲੈਣਾ ਆਪਾਂ ਤੇ ਨਾਲ ਹੀ ਪਾਣੀ ਦੇ ਵਿੱਚ ਲੈਣਾ ਡੁਬੋ। ਓਏ ਹੋਏ, ਹੁਣ ਖਾਂਦੇ ਆ। ਬਹੁਤ ਟੇਸਟੀ ਆ। ਲਓ ਜੀ, ਹੁਣ ਤਾਂ ਕੂੜਾ ਚੱਕਣ ਵਾਲੇ ਵੀ ਐਂ ਆਉਂਦੇ ਜਿਵੇਂ ਐਂਬੂਲੈਂਸ ਆਉਂਦੀ ਹੁੰਦੀ ਆ। ਆਵਾਜ਼ਾਂ ਇੰਨੀਆਂ ਖਤਰਨਾਕ ਕੱਢਦੇ ਆ ਨਾ। ਕੀ ਹਾਲ ਆ? ਠੀਕ ਆ? ਚਲੋ, ਕੋਈ ਤਾਂ ਚੱਜ ਦਾ ਕੰਮ ਹੁੰਦਾ ਸ਼ਹਿਰ 'ਚ, ਸਫਾਈ। ਕੀ ਹਾਲ ਆ? ਠੀਕ ਆ? ਗੇਟ ਲਗਾ ਦੀਂ ਪੁੱਤ। ਹਵਾ ਬਹੁਤ ਸੋਹਣੀ ਚੱਲ ਰਹੀ ਹੈ।
آپاں تہانوں فیر نال دی نال دکھاواں گے ہور۔ لو جی، اج بناواں گے آپاں پرونٹھے چھولوئے دے، ٹھیک ہے جی۔ چھولوآ لیاندا سی آپاں بہت سوہنا تازہ تازہ، تے دو پیکٹ دھنیا، ہری مرچ، ادرک تے نال تازہ چھل لاں گے لہسن۔ لو جی، چھولوئے نوں آپاں دھو کے سوار کے گرائنڈر 'ਚ ਪਾ لیا تے نال جاؤگا جیرا۔ جیرا تھوڑا جیہا زیادہ جاؤگا۔ تے نال ہی ہن آپاں اپنے ادرک، لہسن تے ہری مرچ ایہہ نال مکس کر لاں گے۔ سپائسز کوئی نہیں وچ ایڈ کرنے، نال تھوڑا جیہا پانی ایڈ کر لاں گے آپاں۔ ایہدی اک ودھیا جیہی پیسٹ تیار کراں گے آپاں۔ لو جی، پیسٹ بن کے اپنی ریڈی آ، دیکھو۔ لو جی، ایہہ ہن آپاں آٹے دے وچ مکس کرنے آ، کیونکہ جیہڑے اصلی تت نیں، جے آپاں فلنگ کرن لگدے آں یا کچھ ہور، اوہ ڈائریکٹ نہیں ایداں پیندے ہوندے۔ اوہ سارا جیہڑا ایہدا جوس وغیرہ فیر اوہنوں نچوڑنا پیندا سٹفنگ ਕਰਨ لئی۔ اس نالوں بیٹر ایہہ آ کہ سارے ایہدے اصلی تت لین لئی ہمیشہ جو وی چیزاں دا تسیں پروٹھا بناؤنا، اوہنوں پروٹھے دے آٹے ਦੇ ਵਿੱਚ گنھو۔ میں کدے ایداں سٹفنگ نہیں تیار کردی، میں ہمیشہ آٹے ਦੇ وچ ہی گنھدی آں تاں جو آپاں ایہدا ودھیا لاہا لے سکیے۔ لو جی، جنا کو ضرورت آ، سوری، جنی کو ضرورت آ، اوس حساب نال تسیں اپنا آٹا لے لینا۔ سب نالوں پہلاں ایہدے وچ جاؤگا دہی، 2-3 چمچ۔ میں آپدے آٹے دے حساب نال پاؤن لگی آں، ٹھیک ہے جی۔ لو جی، اپنی جاؤگی پیسٹ، چنے، ادرک، لہسن، ہری مرچ تے جیرا۔ ہو گیا جی۔ ہن آپاں آپدے مصالحے ایڈ کراں گے۔ لٹل بٹ آپاں تھوڑی جیہی لال مرچ، دھنیا پاؤڈر، نمک ٹیسٹ دے حساب نال، تھوڑا جاؤگا گرم مصالحہ، ٹھیک ہے جی۔ نال ہی ہن آپاں ایڈ کر داں گے اپنا دھنیا خوب سارا۔ لو جی، اک دو چیزاں ہور پاؤندے آں۔ لو جی، نال جاؤ ہن ایہدے تھوڑا چاٹ مصالحہ۔
ਤੇ ਨਾਲ ਜਾਊ ਪਾਓ ਭਾਜੀ ਮਸਾਲਾ, ਇੱਕ ਛੋਟਾ ਚਮਚ। ਤੇ ਨਾਲ ਹੀ ਜਾਊ ਆਪਣਾ ਹੁਣ ਦੇਸੀ ਘਿਓ, ਇਹ 2 ਚਮਚ ਪਾਵਾਂਗੇ ਤਾਂ ਜੋ ਜਿਹੜਾ ਆਪਣਾ ਆਟਾ ਐਨ ਵਧੀਆ ਬਣੇ। ਠੀਕ ਹੈ ਜੀ। ਚਲੋ ਜੀ, ਹੁਣ ਇਹਨੂੰ ਕਰ ਲੈਂਦੇ ਆ ਮਿਕਸ ਚੰਗੀ ਤਰ੍ਹਾਂ ਨਾਲ ਆਟੇ ਨੂੰ। ਲਓ ਜੀ, ਆਟਾ ਆਪਣਾ ਬਿਲਕੁਲ ਬਹੁਤ ਵਧੀਆ ਰੈਡੀ ਹੋ ਗਿਆ। ਇਹਦੇ ਤੇ ਲਗਾ ਦਾਂਗੇ ਲਿਡ। ਹੁਣ ਇਹਨੂੰ ਨਾ ਅੱਧੇ ਘੰਟੇ, ਘੰਟੇ ਲਈ ਰੱਖ ਦਿਓ ਔਰ ਫਿਰ ਆਪਾਂ ਇਹਦੇ ਬਣਾਵਾਂਗੇ ਪਰੌਂਠੇ। ਲਓ ਜੀ, ਆਪਣੇ ਆ ਗਏ ਹੁਣ ਬੂਟੇ, ਇਹ ਲਵਾਵਾਂਗੇ, ਦੇਖਦੇ ਹਾਂ। ਦੁਪਹਿਰ ਖਿੜੀ ਆ ਗਈ, ਹੁਣ ਇਹਦਾ ਪੂਰਾ ਸੀਜ਼ਨ। ਗੁਲਦੋਦੀ ਦਾ ਸੀਜ਼ਨ ਤਾਂ ਚਲਿਆ ਗਿਆ ਹੁਣ। ਹਾਂ, ਹੁਣ ਤਾਂ ਖਤਮ ਹੋ ਗਿਆ। ਤੇ ਉਹ
ਨਹੀਂ ਨਾ ਕਬਹੂੰ।
ਛਿਪਕਲੀ ਵੇਲ ਲਿਆਂਦੀਆਂ? ਆਹੋ, ਉਹਨਾਂ ਨੂੰ ਮਰਿੰਗਾ, ਮਰਿੰਗਾ ਦਾ ਬੂਟਾ, ਇਹ ਵੀ ਹੁਣ ਜਣਾ ਖਣਾ ਲਵਾਉਣ ਲੱਗ ਗਏ।
ਇਹ ਬੂਟਾ।
ਐਰੋਕੇਰੀਆ?
ਹਾਂ।
ਐਰੋਕੇਰੀਆ ਲਾਇਆ ਸੀਗਾ, ਉਹ ਪਤਾ ਨਹੀਂ ਉਧਰ ਹਨੇਰੀ ਆ ਗਈ, ਪਾਣੀ ਜ਼ਿਆਦਾ ਪਾਇਆ ਹੋਇਆ ਸੀਗਾ ਨਿਆਣਿਆਂ ਨੇ, ਉਹ ਟੇਢਾ ਹੋ ਗਿਆ। ਮੈਂ ਹੈ ਨਹੀਂ ਸੀ ਇੱਥੇ, ਉਹ ਤਾਂ ਕਾਫੀ ਵੱਡਾ ਹੋ ਗਿਆ ਸੀ, ਫਿਰ ਉਹਦੀ ਜੜ ਉਹ ਹੋ ਗਈ। ਆ ਸ਼ਰਮੀਲੀ?
ਨਹੀਂ, ਆਮਲਾ।
ਅੱਛਾ, ਠੀਕ ਆ। ਆਹੋ, ਔਲੇ ਦਾ ਬੂਟਾ ਵੀ ਹੁਣ ਜਣੇ ਲਾਉਣ ਲੱਗ ਗਏ।
ਬਹੁਤ ਲੋਕ।
ਚਲੋ, ਹਾਂ। ਚਲੋ ਜੀ, ਹੁਣ ਆਪਾਂ ਲਾਈਏ ਬੂਟੇ।
ਤੁਸੀਂ ਲਗਾਣਾ
ਜਿਹੜੇ ਬੂਟਿਆਂ ਦਾ ਸੀਜ਼ਨ ਲੰਘ ਗਿਆ, ਉਹਦੇ 'ਚ ਹੁਣ ਆਪਾਂ ਨਾਲ ਨਾਲ ਲਵਾਵਾਂਗੇ ਦੁਪਹਿਰ ਖਿੜੀ ਰੰਗ ਬਰੰਗੀ ਟਰੇਆਂ ਦੇ ਵਿੱਚ। ਇਹਨਾਂ ਨੂੰ ਥੋੜ੍ਹੇ ਜਿਹੇ ਫੁੱਲ ਹੋਰ ਲਵਾਂਗੇ, ਇਹ ਛੱਡ ਦਾਂਗੇ। ਆਹ ਲਓ, ਦੁਪਹਿਰ ਖਿੜੀ ਲਾਵਾਂਗੇ ਰੰਗ ਬਰੰਗੀ, ਅਲੱਗ ਅਲੱਗ ਰੰਗਾਂ ਦੀ। ਕਹਿ ਕੇ ਲਿਆਉਣੇ ਸੀ ਵੀ ਰੰਗ, ਇਹ ਜਿਹੜੀ ਡੰਡੀ ਜ਼ਿਆਦਾ ਚਿੱਟੀ ਜਿਹੀ ਹੋਵੇ, ਫਿਰ ਇਹ ਚਿੱਟੀ ਜ਼ਿਆਦਾ ਫੁੱਲ ਦਿੰਦੀ ਹਾਂ।
ਚਿੱਟੀ ਨਹੀਂ ਲੱਗ ਰਹੀ। ਤੁਸੀਂ ਦੇਖਣਾ ਜਬ ਲੱਗ ਰਹੇ ਤਬ।
ਮੈਂ ਤੈਨੂੰ ਫੜ ਲੈਣਾ ਬਸ ਫਿਰ, ਜੇ ਰੰਗ ਬਰੰਗੇ ਨਾ ਨਿਕਲੇ ਫੁੱਲ। ਕਿਉਂਕਿ ਜੇ ਘਰ 'ਚ ਜਗ੍ਹਾ ਹੈਗੀ ਤਾਂ ਬੂਟੇ ਜ਼ਰੂਰ ਲਾਉਣੇ ਚਾਹੀਦੇ ਨੇ, ਹਰਿਆਲੀ ਸੋਹਣੀ ਲੱਗਦੀ ਹੈ ਨਾ, ਮਨ ਸ਼ਾਂਤ ਰਹਿੰਦਾ ਬੂਟਿਆਂ 'ਚ ਤੁਹਾਡਾ। ਜ਼ਰੂਰ ਲਗਾਓ ਜੇ ਜਗ੍ਹਾ ਹੈਗੀ। ਲਓ ਜੀ, ਆਪਾਂ ਫਾਈਨਲੀ ਪਰੌਂਠਾ ਬਣਾਉਣ ਲੱਗ ਗਏ। ਫੁਲਕੇ ਵਾਂਗੂ ਵੇਲ ਕੇ ਇਹਦੇ ਤੇ ਘਿਓ ਲਾ ਲਿਆ, ਥੋੜ੍ਹਾ ਜਿਹਾ ਆਟਾ ਪਾ ਦਾਂਗੇ, ਠੀਕ ਹੈ ਜੀ, ਇੱਦਾਂ। ਤੇ ਹੁਣ ਦੂਸਰਾ ਚੱਕ ਕੇ ਇਹਦੇ ਉੱਤੇ ਲਾ ਦਾਂਗੇ। ਇਹਦੇ ਤੇ ਥੋੜ੍ਹਾ ਜਿਹਾ ਆਟਾ, ਫਿਰ ਤੀਸਰਾ ਚੱਕ ਕੇ ਇਹਦੇ ਉੱਤੇ ਪਾ ਦਾਂਗੇ ਤੇ ਇਹਨੂੰ ਕਰਾਂਗੇ ਫੋਲਡ ਐਸੇ ਤਰ੍ਹਾਂ ਤਰੀਕੇ ਨਾਲ। ਇੱਕ ਨਾਈਫ ਲੈ ਕੇ ਇਹਦੇ ਪੀਸਸ ਬਣਾ ਲਾਂਗੇ, ਇੱਦਾਂ ਕੱਟ ਲਾ ਲਾਂਗੇ।
ਠੀਕ ਹੈ ਜੀ। ਤੁਸੀਂ 6-7 ਫੁਲਕੇ ਤੱਕ ਵੀ ਬਣਾ ਸਕਦੇ ਹੋ, ਲਹਿਰਾਂ ਬਣਾਉਣੀਆਂ ਹੋਣ ਤੁਸੀਂ, ਠੀਕ ਹੈ। ਇਹਨਾਂ ਨੂੰ ਅਲੱਗ-ਅਲੱਗ ਕਰ ਲਾਂਗੇ ਆਪਾਂ ਇੱਦਾਂ। ਇੱਥੋਂ ਹੀ ਇਹਨੂੰ ਫੜ ਕੇ ਨਾਲ ਹੀ ਇਹਨੂੰ ਇੱਦਾਂ ਪ੍ਰੈਸ ਕਰ ਦੇਣਾ, ਠੀਕ ਹੈ ਜੀ। ਲਓ ਜੀ, ਪਰੌਂਠਾ ਆਪਾਂ ਵੇਲ ਲਿਆ ਤੇ ਲਓ ਤਵਾ ਗਰਮ ਹੋਇਆ ਹੋਇਆ, ਇਹਨੂੰ ਪਾਵਾਂਗੇ ਉੱਪਰ। ਬਣਾਵਾਂਗੇ ਆਪਾਂ ਦੇਸੀ ਘਿਓ 'ਚ ਇਹਨਾਂ ਨੂੰ, ਪਰੌਂਠਿਆਂ ਨੂੰ ਸਾਰਿਆਂ ਨੂੰ। ਤੇ ਇਹਦੇ ਨਾਲ ਹੀ ਉੱਤੇ ਆਪਾਂ ਇੱਦਾਂ ਜਿਹੜੀ ਉੱਪਰਲੀ ਸਾਈਡ ਆ, ਉੱਤੇ ਨਾਲ ਦੀ ਨਾਲ ਹੀ ਘਿਓ ਲਾ ਦੇਣਾ। ਤੇ ਫਿਰ ਇਹਦਾ ਸਵਾਦ ਦੇਖਿਓ ਪਰੌਂਠੇ ਦਾ ਤੁਸੀਂ। ਤਵਾ ਮੈਂ ਇੱਕੋ ਹੀ ਯੂਜ਼ ਕਰਦੀ ਹਾਂ, ਪਰੌਂਠਿਆਂ ਲਈ ਅਲੱਗ ਰੱਖਿਆ ਹੋਇਆ, ਕਿਉਂਕਿ ਪਰੌਂਠਿਆਂ ਵਾਲੇ ਤਵੇ ਜਲਦੀ ਖਰਾਬ ਹੋ ਜਾਂਦੇ ਆ। ਲਓ ਜੀ, ਇਹਦੀ ਕਰਾਂਗੇ ਸਾਈਡ ਚੇਂਜ। ਲਓ ਜੀ, ਹੁਣ ਇੱਧਰ ਵੀ ਘਿਓ ਲਗਾ ਦਾਂਗੇ, ਕਿਉਂਕਿ ਭਲਵਾਨਾਂ ਦੇ ਪਰੌਂਠੇ ਹੋਣ, ਪਹਿਲਵਾਨ ਰਸੋਈ ਹੋਵੇ ਚੈਨਲ ਦਾ ਨਾਮ, ਫਿਰ ਦੇਸੀ ਘਿਓ 'ਚ ਚੀਜ਼ ਨਾ ਬਣੇ, ਇਹ ਤਾਂ ਹੋ ਨਹੀਂ ਸਕਦਾ, ਠੀਕ ਹੈ ਨਾ? ਹੈਲਥ ਵਾਈਜ਼ ਆਪਣਾ ਕੋਈ ਕੰਪਰੋਮਾਈਜ਼ ਨਹੀਂ। ਤੁਸੀਂ ਇਹ ਪਰੌਂਠੇ ਬਣਾ ਕੇ, ਖਾ ਕੇ, ਇੰਜੋਏ ਕਰਕੇ ਦੇਖਿਓ ਔਰ ਫਿਰ ਬਾਅਦ 'ਚੋਂ ਕਮੈਂਟ ਕਰ ਦਿਓ। ਫਿਰ ਅੱਛੀ ਲੱਗੂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਇਹਨੂੰ ਇੱਦਾਂ ਪਕਾ ਲਾਂਗੇ ਆਪਾਂ ਚੰਗੀ ਤਰ੍ਹਾਂ ਨਾਲ ਪਰੌਂਠੇ ਨੂੰ ਸੇਕ ਕੇ। ਪਰੌਂਠਾ ਦੇਖੋ ਤੁਸੀਂ ਆਪਣਾ ਐਨ ਬਿਲਕੁਲ ਰੈਡੀ ਹੋ ਗਿਆ। ਇਹਨੂੰ ਖਾਣਾ ਕਿੱਦਾਂ? ਦਹੀਂ ਲੈ ਲਓ, ਚਟਨੀ ਲੈ ਲਓ, ਮੈਂ ਲਊਂਗੀ ਫਰੈਸ਼ ਮਲਾਈ। ਫਰੈਸ਼ ਮਲਾਈ ਲੈ ਕੇ ਇਹਨੂੰ ਕਰਾਂਗੇ ਇੰਜੋਏ। ਚਲੋ ਜੀ, ਅੱਜ ਦੀਆਂ ਹੋ ਗਈਆਂ ਗੱਲਾਂ ਬਾਤਾਂ ਪੂਰੀਆਂ। ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਜਨਾਨੀਆਂ ਘਰ ਵਿੱਚ ਵਿਹਲੀਆਂ ਨਹੀਂ ਹੁੰਦੀਆਂ, ਠੀਕ ਹੈ ਨਾ? ਭੈਣਾਂ ਮੇਰੀਆਂ ਸਾਰੀਆਂ ਹੀ ਬਹੁਤ ਕੰਮ ਕਰਦੀਆਂ ਨੇ। ਫਿਰ ਇੱਦਾਂ ਹੀ ਦਿਓ ਚੈਨਲ ਨੂੰ ਪਿਆਰ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਨਾਲੇ ਕਰਾਂਗੇ ਕੰਮ, ਨਾਲੇ ਕਰਾਂਗੇ ਗੱਲਾਂ ਆਪਣੀਆਂ ਦਿਲ ਦੀਆਂ। ਚਲੋ ਜੀ, ਚੈਨਲ ਨੂੰ ਜਾਂਦੇ ਜਾਂਦੇ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਟਾਈਮ ਨਾਲ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।